ਵਿੱਚ ਆਪ ਛਕਦਾ ਹੈ। ਵਰਤਾਵੇ ਦੇ ਹੱਥਾਂ 'ਚ ਫਰਕ ਨਹੀਂ ਹੈ, ਉਹ ਇੱਕੋ ਜਿਹਾ ਵਰਤਾਏਗਾ। ਜਿਹਦੇ ਨਾਲ ਨਹੀਂ ਵੀ ਬੋਲ ਚਾਲ, ਉਹ ਵੀ ਸਾਹਮਣੇ ਬੈਠਾ, ਉਹਨੂੰ ਵੀ ਪ੍ਰਸ਼ਾਦ ਦੇਵੇਗਾ। ਵਰਤਾਵੇ ਦੇ ਅੰਦਰ ਭਾਵਨਾ ਚਾਹੀਦੀ ਹੈ। ਬਾਬਾ ਬੁੱਢਾ ਸਾਹਿਬ, ਬਾਣੀ ਲਿਖਣ ਲਈ ਗਿਆਨੀ ਚਾਹੀਦਾ ਸੀ, ਪਰ ਬਾਣੀ ਵਰਤਾਉਣ ਲਈ ਮੈਨੂੰ ਤੁਹਾਡੇ ਵਰਗਾ ਭਾਵਨਾ ਵਾਲਾ ਚਾਹੀਦਾ, ਜਿਹੜਾ ਭਾਵਨਾ ਤੇ ਵਿਸ਼ਵਾਸ ਨਾਲ ਵਰਤਾਵੇ। ਜੇ ਬਾਣੀ ਵਰਤਾਉਣ ਵਾਲੇ ਵਿੱਚ ਵਿਸ਼ਵਾਸ ਨਹੀਂ ਹੈ, ਲੋਕਾਂ ਦੇ ਅੰਦਰ ਵਿਸ਼ਵਾਸ ਨਹੀਂ ਪੈਦਾ ਹੋਏਗਾ। ਸਾਧ ਸੰਗਤ, ਬਾਬੇ ਬੁੱਢਾ ਸਾਹਿਬ ਦੇ ਹੱਥਾਂ ਤੋਂ ਪ੍ਰਕਾਸ਼ ਕਰਵਾਇਆ ਔਰ ਬਾਬਾ ਬੁੱਢਾ ਸਾਹਿਬ ਨੂੰ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ਾ ਸੁਣੈ ਸਭ ਪੰਥ। ਉਦਣ ਪਹਿਲੇ ਦਿਨ ਹੁਕਮ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਉਸ ਦਿਨ ਨੂੰ ਆਪਾਂ ਮਨਾ ਰਹੇ ਅੱਜ ਪਹਿਲਾ ਪ੍ਰਕਾਸ਼ ਪੁਰਬ। ਅੱਛਾ, ਬਾਬਾ ਬੁੱਢਾ ਸਾਹਿਬ ਨੂੰ ਕਿਉਂ ਲਾਇਆ? ਉਹਦੇ ਅੰਦਰ ਇੰਨਾ ਵਿਸ਼ਵਾਸ ਹੈ ਬਾਬਾ ਬੁੱਢਾ ਸਾਹਿਬ ਦੇ, ਇੰਨੀ ਸ਼ਰਧਾ ਭਾਵਨਾ ਹੈ।